ਵੱਡੇ ਸਾਈਜ਼ ਦੇ ਲੈ ਲਿਓ ਆਲੂ, ਉਹਨੂੰ ਚਿਪਸ ਕਟਰ ਨਾਲ ਪਤਲਾ ਤੇ ਲੰਬਾ ਕੱਟ ਲਿਓ। ਫਿਰ ਦੋ ਤਿੰਨ ਵਾਰੀ ਸਾਫ਼ ਪਾਣੀ ਨਾਲ ਧੋ ਲਿਓ। ਫਿਰ ਪਾਣੀ ਨੂੰ ਰੱਖਿਓ ਗਰਮ ਤੇ ਵਿੱਚ ਪਾ ਦਿਓ ਕੱਟੇ ਹੋਏ ਆਲੂ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਆਪਾਂ ਫਟਕੜੀ ਤੇ ਇਹਨੂੰ 2 ਤੋਂ 3 ਮਿੰਟ ਲਗਾਤਾਰ ਉਬਾਲਾਂਗੇ। ਫਟਕੜੀ ਪਾਉਣ ਨਾਲ ਇਹਨਾਂ ਦਾ ਕਲਰ ਵੀ ਬਿਲਕੁਲ ਚੇਂਜ ਨਹੀਂ ਹੁੰਦਾ ਤੇ ਇਹਨਾਂ ਦਾ ਸਟਾਰਚ ਹੈ ਜਿਹੜਾ ਸਾਰਾ ਬਾਹਰ ਨਿਕਲ ਜਾਂਦਾ। ਉੱਪਰ ਆਈ ਝੱਗ ਨੂੰ ਤੁਸੀਂ ਸਾਰੀ ਨੂੰ ਉਤਾਰ ਦਿਓ ਤਾਂ ਕਿ ਜਦੋਂ ਹੀ ਆਲੂ 80% ਤੱਕ ਪੱਕ ਜਾਣ ਤਾਂ ਇਹ ਬਿਲਕੁਲ ਸਾਫ਼ ਸੁਥਰੇ ਬਾਹਰ ਆਉਣ। ਉਸ ਤੋਂ ਬਾਅਦ ਇਹਨਾਂ ਨੂੰ ਕੱਢ ਕੇ ਕਿਸੇ ਵੀ ਟਾਵਲ ਵਗੈਰਾ ਉੱਪਰ ਤੁਸੀਂ ਸੁਕਾ ਦੇਣਾ ਹੈਗਾ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਏ ਤਾਂ ਫਿਰ ਇਹਨਾਂ ਨੂੰ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ। ਪੱਖੇ ਥੱਲੇ ਸੁਕਾਉਂਗੇ ਤੁਹਾਡੀ ਆਪਣੀ ਮਰਜ਼ੀ, ਜੇ ਧੁੱਪ ਵਿੱਚ ਸੁਕਾਉਂਗੇ ਤਾਂ ਬਹੁਤ ਜ਼ਿਆਦਾ ਕ੍ਰਿਸਪੀ ਬਣਨਗੇ। ਤੇਲ ਨੂੰ ਕਰਿਓ ਗਰਮ, ਸਾਰੇ ਆਲੂਆਂ ਨੂੰ 2 ਮਿੰਟ ਲਈ ਫਰਾਈ ਕਰਕੇ ਬਾਹਰ ਕੱਢ ਲਿਓ। ਉਸ ਤੋਂ ਬਾਅਦ ਤੇਲ ਨੂੰ ਫੇਰ ਤੁਸੀਂ ਫੁੱਲ ਗਰਮ ਕਰਨਾ ਜਦੋਂ ਤੱਕ ਇਹ ਪੂਰਾ ਧੂੰਆਂ ਨਹੀਂ ਛੱਡ ਜਾਂਦਾ। ਫਿਰ ਇਹਦੇ ਵਿੱਚ ਸਾਰੀ ਚਿਪਸ ਤਿਆਰ ਕੀਤੀ ਹੋਈ ਪਾ ਕੇ 30 ਤੋਂ 35 ਸਕਿੰਟ ਤੱਕ ਦੁਬਾਰਾ ਫਰਾਈ ਕਰਿਓ। ਉੱਪਰ ਦੀ ਪਾਇਓ ਨਮਕ, ਮਿਰਚ, ਚਾਟ ਮਸਾਲਾ। ਬਹੁਤ ਹੀ ਮਜ਼ੇਦਾਰ ਕ੍ਰਿਸਪੀ ਆਲੂਆਂ ਦੀ ਚਿਪਸ ਤਿਆਰ ਹੈ। ਟਰਾਈ ਕਰਕੇ ਜ਼ਰੂਰ ਦੇਖਿਓ। ਧੰਨਵਾਦ।